ਬਾਬਾ ਜੀ, ਕੀ ਨਾਂ ਆਪਣਾ?
ਅਮਰ ਸਿੰਘ ਆ ਜੀ। ਇਹ ਅਸੀਂ ਇਹੋ ਕਹਿਣਾ ਚਾਹੁੰਦੇ ਵੀ ਸਾਡੀ ਜਗ੍ਹਾ ਬਣ ਜੇ। ਚਲੋ ਹੁਣ ਤੇ ਅਸੀਂ ਹੈਗੇ ਆ ਤੇ ਮੁੜ ਕੇ ਨਿਆਣਾ ਕੀ ਕਰੂ ਵਿਚਾਰਾ।
ਹੂੰ।
ਦੋ ਸੌ ਰੁਪਈਆ ਅਸੀਂ ਸਾਰਾ ਦਿਹਾੜੀ ਲੈਂਦੇ ਹਾਂ।
ਤੁਹਾਡਾ ਦੂ- ਤੁਹਾਡਾ ਕੋਈ ਦੂਜਾ ਬੇਟਾ ਨਹੀਂ ਤੁਹਾਡਾ ਕੋਈ ਸਾਥ ਦੇ ਰਿਹਾ?
ਨਾ, ਕੋਈ ਨਾ।
ਅੱਛਾ।
ਹਾਂਜੀ।
ਤੇ ਪਿੰਡ ਵੱਲੋਂ ਵੀ ਨਹੀਂ ਕੋਈ ਸੁ- ਕੋਈ ਤੁਹਾਡੀ ਮਦਦ ਕੀ?
ਕੋਈ ਵੀ ਨਹੀਂ। ਪੂ- ਵੋਟਾਂ ਵਾਰੀ ਆਉਂਦੇ ਆ, ਪਾ ਦਿਓ, ਤੁਹਾਨੂੰ ਆਹ ਜਗ੍ਹਾ ਦੇ ਦਿੰਦੇ ਆ, ਚਲੋ ਜੀ।
ਹੂੰ ਹੂੰ।
ਫਿਰ ਕੋਈ ਨਹੀਂ ਪੁੱਛਦਾ।
ਇਹ ਬਿਲਡਿੰਗ 'ਚ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਇੱਥੇ ਹੈਗੇ ਕੋਈ ਪੰਜੀ ਤੀਹ ਸਾਲ ਹੋ ਗਏ ਆ।
ਪਹਿਲਾਂ ਇਹ ਡੰਗਰਾਂ ਦੀ ਬ- ਡੰਗਰ ਡ- ਹਸਪਤਾਲ?
ਹਾਂਜੀ, ਡੰਗਰ ਡਾਕਟਰ ਸੀ।
ਅੱਛਾ ਜੀ।
ਹਾਂ, ਅਸੀਂ ਉੱਥੇ ਉਧਰ ਵੀ ਅਸੀਂ ਰਹਿੰਦੇ, ਉਹ ਵੀ ਇਹਨਾਂ ਦੀ ਸੀ ਪਰਲੇ ਦਾ।
ਹਾਂਜੀ।
ਇੱਥੇ ਹੁਣ ਪੰਜੀ ਕੁ ਸਾਲ ਉਹ ਵੀ ਗੌਰਮੈਂਟ ਦੀ ਉੱਥੇ ਰਹਿੰਦੇ ਪਹਿਲਾਂ।
ਅੱਛਾ।
ਆ ਆਪਦਾ ਹੀ ਵੇਚ ਬੈਠੇ ਆਂਗੇ ਤੇ ਮਗਰ ਪੈਸੇ ਲਾਉਂਦੇ ਰਹੇ, ਰਾਜੀ ਨਹੀਂ ਹੋਈਆਂ ਲੱਤਾਂ।
ਹੂੰ। ਅੱਛਾ ਜੀ। ਹੂੰ ਹੂੰ ਹੂੰ। ਤੇ ਹੁਣ ਕਮਾਉਣ ਵਾਲੇ ਘਰ 'ਚ ਤੁਸੀਂ ਇਕੱਲੇ ਹੋ?
ਹਾਂ, ਮਰੀਆਂ ਤੇ ਚਾਹੇ ਇਹਨਾਂ ਦੀ ਪੈਨਸ਼ਨ ਆਉਂਦੀ ਦੋਹਾਂ ਦੀ।
ਹੂੰ।
ਮੇਰੀ ਪੈਨਸ਼ਨ ਵੀ ਲੱਗੀ, ਆਂਦੇ ਉਮਰ ਘੱਟ ਆ।
ਹੂੰ ਹੂੰ। ਠੀਕ ਹੈ ਜੀ।
ਹਾਂ, ਤੋ ਮੈਂ ਚਾਹੁੰਦਾ ਜੀ ਵੀ ਸਾਡਾ ਘਰ ਬੂਹਾ ਬਣਾ ਦਿਓ।
ਹੂੰ।
ਹੈਂ, ਇੱਕ ਮੇਰੇ ਕੋਲ ਰਹੇਗਾ ਕਾਰਡ, ਰਾਸ਼ਨ ਕਾਰਡ, ਉਹ ਤੇ ਮੇਰੀ ਉਮਰ ਵਧਾ ਦੇਣ ਵੀ ਚਲੋ ਮੇਰੀ ਪੈਨਸ਼ਨ ਲੱਗ ਜੂ ਵਿਚਾਰੇ ਦੀ।
ਹੂੰ। ਹੂੰ ਹੂੰ।
ਇੰਨਾ ਕੁ ਮੈਂ ਬੇਨਤੀ ਕਰਦਾ ਬਾਹਰ ਗਰੀਬਾਂ ਤੇ ਗਰੀਬ ਬਾਹਰ ਦੇ ਵਿਚਾਰਿਆਂ ਸਹਾਇਤਾ ਕਰਨ ਮੇਰੀ ਥੋੜ੍ਹੀ ਬਹੁਤੀ।
ਹਾਂਜੀ ਮਾਤਾ ਜੀ, ਕੀ ਨਾਂ ਆਪਣਾ?
ਚਰਨ ਕੌਰ।
ਕਿਹੜਾ ਪਿੰਡ ਹੈ ਜਿਹੜਾ?
ਸਭਰਾ।
ਸ-
ਚਿਰ ਦੇ ਪੁੱਤ ਪੰਜੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ।
ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਨਾ, ਨਹੀਂ ਕਿਸੇ ਸਾਲ। ਬੇਟੇ ਦੋ ਆ ਤੇ ਇੱਕ ਵਿਆਹਿਆ ਵਰਿਆ ਆਪਦੇ ਅੱਡ ਬਾਹਰ ਆ।
ਉਹ ਕਿੱਥੇ ਰਹਿ ਰਿਹਾ?
ਤਰਨਤਾਰਨ।
ਅੱਛਾ, ਉਹ ਤੁਹਾਡੇ ਤੋਂ ਵੱਖਰਾ ਰਹਿ ਰਿਹਾ?
ਵੱਖਰਾ, ਸਾਡੀ ਪੁੱਛ ਨਹੀਂ ਦੱਸ ਨਹੀਂ, ਬਿਮਾਰ ਹੋਇਆ ਦੋ ਮਹੀਨੇ ਹੋ ਗਏ, ਕੋਈ ਵੜੇ ਨਹੀਂ ਇੱਥੇ ਆਇਆ।
ਤੇ ਹੁਣ ਤੁਹਾਡਾ ਕਿਵੇਂ ਗੁਜ਼ਾਰਾ ਚੱਲ ਰਿਹਾ?
ਹੁਣ ਇਸ ਤਰ੍ਹਾਂ ਟਾਈਮ ਪਾਸ ਪੁੱਤਾ, ਸੌ ਰੁਪਇਆ ਦਿਹਾੜੀ ਲਿਆਉਂਦਾ ਇੱਕ।
ਹਾਂ।
ਦੋ ਅਹ, ਕਈ ਵਾਰ ਪਹਿਲਾਂ ਲੈ ਕੇ ਵਰਤ ਲੈਂਦੇ, ਉਹ ਫਿਰ ਕਟਾਈ ਦੇ ਸੌ ਦੋ ਸੌ ਰੁਪਇਆ ਦਿਹਾੜੀ, ਸੌ ਕੱਟ ਲੈਂਦੇ, ਸੌ ਸਾਨੂੰ ਦੇ ਦਿੰਦੇ।
ਹਾਂ ਹਾਂ। ਅੱਛਾ।
ਤੇ ਟਾਈਮ ਪਾਸ ਕਰੀ ਜਾਂਦੇ।
ਕੀ ਕੰਮ ਕਰਨ ਜਾਂਦੇ ਆ?
ਸਬਜ਼ੀ ਵੇਚਣ।
ਸਬਜ਼ੀ ਵੇਚਣ ਜਾਂਦੇ ਆ।
ਹਾਂ, ਬੇਨਤੀ ਆ ਸਾਡੀ ਵੀ ਘਰ ਬਾਰ ਬਣ ਜੇ, ਟਾਈਮ ਪਾਸ ਸਾਡਾ ਹੁਣ ਡਿਆ ਅੱਗੇ, ਸਾਡਾ ਘਰ ਬਾਰ ਬਣਨਾ ਚਾਹੀਦਾ ਵੀ।
ਤੇ ਹੂੰ। ਹਾਂਜੀ ਵੀਰ ਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਵੀਰ ਨਾਂ ਭਾਈ ਸੁਖਚੈਨ ਸਿੰਘ ਮੇਰਾ।
ਤੇ ਤੁਸੀਂ ਕਿੰਨੇ ਚਿਰ ਤੋਂ ਇੱਥੇ ਜਿਹੜੀ ਆ ਸਰਕਾਰੀ ਬਿਲਡਿੰਗ ਦੇ ਵਿੱਚ ਰਹਿ ਰਹੇ ਹੋ?
ਇੱਥੇ ਰਹਿਣ ਦੇ ਵੀਰ ਜੀ ਵੀਹ ਪੰਜੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ।
ਤੇ ਅੱਜ ਤੱਕ ਤੁਹਾਡਾ ਆਪਣਾ ਘਰ ਨਹੀਂ ਬਣਿਆ?
ਨਹੀਂ, ਆਪਣਾ ਘਰ ਬਣਿਆ ਨਹੀਂ ਵੀਰ ਜੀ ਅਜੇ ਤੱਕ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤੇ ਦੋ ਭਰਾ ਵਾਂ ਤੇ ਇੱਕ ਤਰਨ ਤਾਰਨ ਰਹਿੰਦਾ, ਉਹ ਵਿਆਹਿਆ ਵਾ, ਅੱਡ ਰਹਿੰਦਾ ਸਾਡੇ ਤੋਂ। ਇੱਥੇ ਮੈਂ ਤੇ ਮੇਰੇ ਮੰਮੀ ਤੇ ਪਾਪਾ ਹੀ ਰਹਿੰਦੇ।
ਤੇ ਤੁਸੀਂ ਤਿੰਨੇ ਰਹਿ ਰਹੇ ਇੱਥੇ?
ਹਾਂਜੀ ਹਾਂਜੀ, ਮੈਂ ਤੇ ਮੰਮੀ ਤੇ ਪਾਪਾ ਤਿੰਨੇ ਰਹਿੰਦੇ।
ਤੇ ਕਿੱਦਾਂ ਜ਼ਿੰਦਗੀ ਬਤੀਤ ਹੋ ਰਹੀ ਹੈ ਇੱਥੇ ਤੁਹਾਡੀ?
ਜ਼ਿੰਦਗੀ ਭਾਜੀ ਬਹੁਤ ਖਰਾਬ ਆ। ਭਾਜੀ ਕਰਨੀ ਪੈਂਦੀ ਆ, ਸਾਰੇ ਲੀੜਾ ਲੱਤਾ ਭਿੱਜ ਜਾਂਦਾ, ਅੰਦਰ ਪਾਣੀ ਵੜ ਜਾਂਦਾ, ਗੋਡੇ ਗੋਡੇ ਪਾਣੀ ਖਲੋ ਜਾਂਦਾ ਆ, ਸਾਰੇ ਵਿਹੜੇ 'ਚ ਪਾਣੀ ਦੇ ਵਿੱਚ ਹੀ ਲੰਘ ਕੇ ਟਾਈਮ ਪਾਸ ਕਰੀਦਾ।
ਹੂੰ ਹੂੰ। ਕਮਾਉਣ ਵਾਲਾ ਕੌਣ ਹੈ ਤੁਹਾਡੇ ਘਰ 'ਚੋਂ?
ਕਮਾਉਣ ਵਾਲਾ ਪਾਪਾ ਹੀ ਸਾਡਾ, ਦੋ ਸੌ ਰੁਪਈਆ ਦਿਹਾੜੀ ਜਾਂਦਾ ਤੇ ਪੰਦਰਾਂ ਸੌ ਰੁਪਈਆ ਪੈਨਸ਼ਨ ਮਿਲਦੀ ਤੇ ਇੱਥੇ ਦਾ ਗੁਜ਼ਾਰਾ ਚੱਲਣ ਡਿਆ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਤੇ
ਉਹਨਾਂ ਨੂੰ ਜਿਹੜੇ ਵੀਰ ਸਾਡੀ ਵੀਡੀਓ ਵੇਖਣ ਦੇ, ਮੈਂ ਉਹਨਾਂ ਅਗਾੜੀ ਹੱਥ ਬੇਨਤੀ ਜੋੜਦਾ ਕਿ ਵੀਰ ਜੀ, ਸਾਡੀ ਮਦਦ ਕੀਤੀ ਜਾਵੇ ਐਨ ਆਰ I ਵੀਰਾਂ ਨੂੰ, ਤੇ ਸਾਡੀ ਮਦਦ ਕੀਤੀ ਜਾਵੇ, ਘਰ ਬਾਹਰ ਬਣ ਜੇ ਸਾਡਾ।
ਤੇ ਸਰਕਾਰੀ ਬਿਲਡਿੰਗ 'ਚ ਤੁਸੀਂ ਬੜੇ ਸਮੇਂ ਸਮੇਂ ਤੇ ਰਹੇ ਹੋ?
ਹਾਂਜੀ, ਸਰਕਾਰ ਡੰਗਰਾਂ ਵਾਲਾ ਹਸਪਤਾਲ 'ਚ ਪਹਿਲਾਂ ਇੱਥੇ।
ਜਿੱਥੇ ਤੁਸੀਂ ਰਹਿ ਰਹੇ ਹੋ?
ਹਾਂਜੀ ਹਾਂਜੀ।
ਕਿੰਨਾ ਕਨੈਕਟ ਜੇ ਤੁਹਾਡੇ ਨਾਲ ਕਰਨਾ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਤੁਸੀਂ ਇਹ ਬੋਲ ਕੇ ਦੱਸ ਦਿਓ।
ਮੋਬਾਈਲ ਨੰਬਰ ਸਾਡਾ ਵੀਰ ਜੀ ਛਿਆਸੀ ਨੌ ਛਿਆਨਵੇਂ ਉਨੱਤੀ ਪੰਜ ਤਿਰਾਨਵੇਂ।
ਦੁਬਾਰਾ ਫਿਰ ਦੱਸ ਦਿਓ।
ਛਿਆਸੀ ਨੌ ਛਿਆਨਵੇਂ ਉਨੱਤੀ ਪੰਜ ਤਿਰਾਨਵੇਂ।
ਤੁਹਾਡਾ ਕੋਈ ਦੂਜਾ ਬੇਟਾ ਨਹੀਂ ਤੁਹਾਡਾ ਕੋਈ ਸਾਥ ਦੇ ਰਿਹਾ?
ਨਾ, ਕੋਈ ਨਾ।
ਅੱਛਾ।
ਹਾਂਜੀ।
ਤੇ ਪਿੰਡ ਵੱਲੋਂ ਵੀ ਨਹੀਂ ਕੋਈ ਸੁ- ਕੋਈ ਤੁਹਾਡੀ ਮਦਦ ਕੀ?
ਕੋਈ ਵੀ ਨਹੀਂ ਪੂਰੇ। ਵੋਟਾਂ ਵਾਰੀ ਆਉਂਦੇ ਆ, ਪਾ ਦਿਓ, ਤੁਹਾਨੂੰ ਆਹ ਜਗ੍ਹਾ ਦੇ ਦਿੰਦੇ ਆ, ਚਲੋ ਜੀ।
ਹੂੰ ਹੂੰ।
ਫਿਰ ਕੋਈ ਨਹੀਂ ਪੁੱਛਦਾ।
ਇਹ ਬਿਲਡਿੰਗ 'ਚ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਇੱਥੇ ਹੈਗੇ ਕੋਈ ਪੰਜੀ ਤੀਹ ਸਾਲ ਹੋ ਗਏ।
ਪਹਿਲਾਂ ਇਹ ਡੰਗਰਾਂ ਦੀ ਬ- ਡੰਗਰ ਡੰਗ ਹਸਪਤਾਲ?
ਹਾਂਜੀ, ਡੰਗਰ ਡਾਕਟਰ ਸੀ।
ਅੱਛਾ ਜੀ।
ਹਾਂ, ਅਸੀਂ ਉੱਥੇ ਉਧਰ ਵੀ ਅਸੀਂ ਰਹਿੰਦੇ, ਉਹ ਵੀ ਇਹਨਾਂ ਦੀ ਸੀ।
ਹਾਂਜੀ।
ਪਰਲੇ ਦਾ ਇੱਥੇ ਹੁਣ ਪੰਜੀ ਕੁ ਸਾਲ, ਉਹ ਵੀ ਗੌਰਮੈਂਟ ਦੀ, ਉੱਥੇ ਰਹਿੰਦੇ ਪਹਿਲਾਂ।
ਅੱਛਾ।
ਆ- ਆਪਦਾ ਹੀ ਵੇਚ ਬੈਠੇ।
ਹੂੰ।
ਆਂਗੇ ਤੇ ਮਗਰ ਪੈਸੇ ਲਾਉਂਦੇ ਰਹੇ, ਰਾਜੀ ਨਹੀਂ ਹੋਈਆਂ ਲੱਤਾਂ।
ਅੱਛਾ। ਹੂੰ ਹੂੰ ਹੂੰ। ਤੇ ਹੁਣ ਕਮਾਉਣ ਵਾਲੇ ਘਰ 'ਚ ਤੁਸੀਂ ਇਕੱਲੇ ਹੋ?
ਹਾਂ, ਮਰੀਆਂ ਤੇ ਚਾਹੇ ਇਹਨਾਂ ਦੀ ਪੈਨਸ਼ਨ ਆਉਂਦੀ ਦੋ ਦੀ।
ਹੂੰ।
ਮੇਰੀ ਪੈਨਸ਼ਨ ਵੀ ਲੱਗੀ, ਆਂਦੇ ਉਮਰ ਘੱਟ ਆ।
ਹੂੰ ਹੂੰ। ਠੀਕ ਹੈ ਜੀ।
ਹਾਂ, ਤੋ ਮੈਂ ਚਾਹੁੰਦਾ ਜੀ ਵੀ ਸਾਡਾ ਘਰ ਬੂਹਾ ਬਣਾ ਦਿਓ।
ਹੂੰ।
ਹੈਂ, ਇੱਕ ਮੇਰੇ ਕੋਲ ਰਹੇਗਾ ਕਾਰਡ, ਰਾਸ਼ਨ ਕਾਰਡ, ਉਹ ਤੇ ਮੇਰੀ ਉਮਰ ਵਧਾ ਦੇਣ ਵੀ ਚਲੋ ਮੇਰੀ ਪੈਨਸ਼ਨ ਲੱਗ ਜੂ ਵਿਚਾਰੇ ਦੀ।
ਹੂੰ। ਹੂੰ ਹੂੰ।
ਇੰਨਾ ਕੁ ਮੈਂ ਬੇਨਤੀ ਕਰਦਾ ਬਾਹਰ ਗਰੀਬਾਂ ਤੇ ਗਰੀਬ ਬਾਹਰ ਵਿਚਾਰਿਆਂ ਸਹਾਇਤਾ ਕਰਨ ਮੇਰੀ ਥੋੜ੍ਹੀ ਬਹੁਤੀ।